ਹਾਂਜੀ, ਇੱਕ ਹਜ਼ਾਰ ਯੂਰੋ ਤੁਹਾਡੇ ਕੋਲ ਚਾਹੀਦਾ ਪਦਰੋਨ ਕਰਾਉਣ ਵਾਸਤੇ ਸਾਲ ਦੀ। ਦੋ ਸਾਲ ਜਦੋਂ ਪੂਰੇ ਹੋ ਗਏ, ਫਿਰ ਤੁਹਾਡੇ ਕੋਲ ਚਾਹੀਦਾ ਦਸ ਹਜ਼ਾਰ ਯੂਰੋ ਘੱਟੋ ਘੱਟ ਸੇਵ, ਜਿਹਦਾ ਤੁਸੀਂ ਕੰਤਰਾਤੋ ਲੈਣਾ। ਛੇ ਛੇ ਮਹੀਨੇ ਹੋ ਗਏ ਲੋਕਾਂ ਦੇ ਪੇਪਰ ਜਮ੍ਹਾਂ ਕਰਾਇਆਂ ਨੂੰ, ਹਜੇ ਤੱਕ ਕਿਸੇ ਦੇ ਕੋਈ ਪੇਪਰ ਪਾਸ ਨਹੀਂ ਹੋਏ, ਕੋਈ ਕਿਸੇ ਨੂੰ ਕਾਰਡ ਨਹੀਂ ਮਿਲਿਆ। ਸਪੇਨ ਦੇ ਵਿੱਚ ਦੋ ਸਾਲ ਦੇ ਪੇਪਰ ਲਾਉਣੇ ਸੌਖੇ ਨਹੀਂ, ਇਹ ਬਹੁਤ ਔਖਾ ਕੰਮ ਆ। ਆਪਾਂ ਇਹ ਸਾਰੀਆਂ ਗੱਲਾਂ ਇਸ ਵੀਡੀਓ 'ਚ ਕਰਨੀਆਂ, ਸੋ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖ ਲਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਜੀ ਕਿੱਦਾਂ, ਸਾਰੇ ਠੀਕ ਠਾਕ ਹੋ? ਦੋਸਤੋ, ਅੱਜ ਦੀ ਇਸ ਵੀਡੀਓ 'ਚ ਕਾਫੀ ਸਾਰੇ ਜਿਹੜੇ ਤੁਹਾਡੇ ਮੈਸੇਜ ਆਏ ਹੋਏ ਸੀਗੇ, ਉਹਨਾਂ ਦੇ ਜਵਾਬ ਦੇਣੇ ਆ। ਸੋ ਕਾਫੀ ਭੈਣ ਭਰਾ ਜਿੱਦਾਂ ਕਿ ਹੋਰਾਂ ਕੰਟਰੀਆਂ ਤੋਂ ਸਪੇਨ ਦੇ ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਬਾਰੇ ਇਹ ਜਿਹੜੀ ਜਿਹੜੀ ਹੁਣ ਦੇ ਟਾਈਮ ਦੀ ਜਿਹੜੀ ਜਾਣਕਾਰੀ ਆ, ਉਹ ਇਹ ਆ ਵੀ ਮੈਂ ਦੱਸਣਾ ਚਾਹੁੰਦਾ ਵਾਂ, ਜਿਨ੍ਹਾਂ ਦੇ ਪੁੱਛਿਆ ਸੀ ਵੀ ਆਪਾਂ ਇੱਥੇ ਆਉਣਾ ਆ, ਵੀ ਕੀ ਹਿਸਾਬ ਕਿਤਾਬ ਆ, ਵੀ ਹੁਣ ਸਪੇਨ ਦੇ ਵਿੱਚ ਵੀ ਕਹਿੰਦੇ ਵੀ ਸਖਤਾਈ ਬਹੁਤ ਜ਼ਿਆਦਾ ਹੋ ਗਈ ਆ ਕੰਮਕਾਰ ਦਾ, ਉਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਦੇ ਵਿੱਚ ਕਰਨੀਆਂ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਵਾ ਤੇ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲੈਣਾ, ਨਾਲ ਹੀ ਆਪਣਾ ਜਿਹੜਾ Facebook page ਆ ਉਹਨੂੰ ਵੀ ਫੋਲੋ ਕਰ ਲੈਣਾ। ਸੋ ਗੱਲ ਸ਼ੁਰੂ ਕਰਦੇ ਹਾਂ ਵੀ ਜਿਹੜੇ ਭੈਣ ਭਰਾ ਜਿੱਦਾਂ ਕਰੋਸ਼ੀਆ, ਰੋਮਾਨੀਆ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਆਏ ਆ, ਕੰਪਨੀਆਂ 'ਚ ਕੰਮ ਕਰਦੇ ਆ, ਜਿਨ੍ਹਾਂ ਦਾ ਤਕਰੀਬਨ ਚਾਲੀ ਪੰਤਾਲੀ ਹਜ਼ਾਰ ਰੁਪਈਆ ਬਣਦਾ ਵਾ, ਉਹਨਾਂ ਨੂੰ ਆਪਣੀ ਇੱਕ ਚੰਗੀ ਸਲਾਹ ਵਾ। ਸੋ ਉਹਨੂੰ ਮੰਨਣਾ ਨਹੀਂ ਮੰਨਣਾ ਉਹ ਤੁਹਾਡੀ ਮਰਜ਼ੀ ਆ, ਪਰ ਜਿਹੜਾ ਸਹੀ ਸਲਾਹ ਦੇਣੀ ਚਾਹੁੰਦਾ ਮੈਂ ਤੁਹਾਨੂੰ, ਜਿਹੜੀ ਮੇਰੇ ਹਿਸਾਬ ਨਾਲ ਜਿਹੜੇ ਹੁਣ ਦੇ ਟਾਈਮ ਦੇ ਵਿੱਚ ਸਪੇਨ ਦੇ ਵਿੱਚ ਆ, ਉਸ ਦੇ ਹਿਸਾਬ ਨਾਲ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇਕਰ ਤੁਹਾਡੀ ਚਾਲੀ ਪੰਤਾਲੀ ਹਜ਼ਾਰ ਰੁਪਈਆ ਸੈਲਰੀ ਬਣਦੀ ਆ ਉੱਥੇ, ਤਾਂ ਤੁਹਾਨੂੰ ਸਪੇਨ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਸਪੇਨ ਦੇ ਵਿੱਚ ਹੁਣ ਦੇ ਟਾਈਮ ਦੇ ਵਿੱਚ ਜਿਹੜਾ ਇਹੋ ਜਿਹਾ ਹਿਸਾਬ ਕਿਤਾਬ ਹੋ ਚੁੱਕਾ ਵੀ ਜਿਹੜਾ ਸਪੇਨ ਦੇ ਵਿੱਚ ਰਹਿਣਾ ਹੀ ਤੁਹਾਨੂੰ ਬਹੁਤ ਔਖਾ ਹੋ ਜਾਣਾ ਜਿੰਨਾ ਕੁ ਚਿਰ ਤੁਹਾਨੂੰ ਇੱਥੇ ਕੰਮ ਨਹੀਂ ਮਿਲਦਾ। ਜੇਕਰ ਤੁਹਾਡਾ ਕੋਈ ਸਖਾ ਭੈਣ ਭਰਾ ਹੈਗਾ ਵਾ, ਜੇਕਰ ਤੁਹਾਨੂੰ ਸਮਝਦਾ, ਫਿਰ ਤੁਸੀਂ ਆ ਸਕਦੇ ਆ, ਜਾਂ ਕਰ ਕੰਮਕਾਰ ਦਾ ਜਾਂ ਰੂਮ ਰੈਂਟ ਦਾ ਵਗੈਰਾ ਦਾ ਜੋ ਵੀ ਸਾਰਾ ਐਡਜਸਟਮੈਂਟ ਕਰ ਸਕਦਾ, ਫਿਰ ਤੁਸੀਂ ਆ ਸਕਦੇ ਹੋ। ਅਤੇ ਜਿਹੜੀ ਮੇਨ ਗੱਲ ਆ ਵੀ ਸਪੇਨ ਦੇ ਵਿੱਚ ਮੈਂ ਤਾਂ ਕਿਉਂ ਕਹਿੰਦਾ ਵਾਂ, ਕਿਉਂਕਿ ਇਸ ਟਾਈਮ ਜਿਹੜਾ ਕੰਮ ਬਹੁਤ ਘੱਟ ਬੰਦਿਆਂ ਨੂੰ ਮਿਲ ਰਿਹਾ, ਕੱਚੇ ਬੰਦਿਆਂ ਨੂੰ, ਠੀਕ ਹੈ, ਜਿਹੜੇ ਬੰਦੇ ਆਉਣਾ, ਜਿਹੜੇ ਵੀ ਬੰਦੇ ਨਾਲ ਕਿ ਜੇਕਰ ਤੁਸੀਂ ਰੋਮਾਨੀਆ ਕ੍ਰੋਏਸ਼ੀਆ ਆਈ ਆ ਆਏ ਆ, ਤੁਸੀਂ ਵਧੀਆ ਆਪਣੇ ਕੰਮਕਾਰ 'ਤੇ ਆਏ ਆ, ਇਹ ਪੱਕੇ ਤੌਰ 'ਤੇ ਆਏ ਹੋਏ ਆ, ਅਤੇ ਜੇਕਰ ਤੁਸੀਂ ਸਪੇਨ ਦੇ ਵਿੱਚ ਆਏ ਨੇ, ਤੁਸੀਂ ਜ਼ੀਰੋ ਤੋਂ ਸਟਾਰਟ ਹੋਣਾ। ਜ਼ੀਰੋ ਤੋਂ ਸਟਾਰਟ ਹੋਣ ਵਾਸਤੇ ਵੀ ਤੁਹਾਡੇ ਕੋਲ ਲੱਖ ਰੁਪਈਆ ਹੋਣਾ ਚਾਹੀਦਾ ਪਹਿਲੋਂ ਸਟਾਰਟਿੰਗ ਦੇ ਵਿੱਚ ਜਿਹੜੀ ਪਦਰੋਨ ਕਰਾਉਣ ਵਾਸਤੇ ਇੰਡੀਆ ਦਾ, ਕਿਉਂਕਿ ਹਜ਼ਾਰ ਰੁਪਈਆ ਕੋਈ ਅੱਠ ਅੱਠ ਸੌ ਯੂਰੋ, ਕੋਈ ਹਜ਼ਾਰ ਯੂਰੋ, ਕੋਈ ਜਿਹੜਾ ਇਹ ਜਿਹੜਾ ਸਾਲ ਦੀ ਪਦਰੋਨ ਦਾ ਲੈ ਰਿਹਾ ਜੀ, ਠੀਕ ਹੈ। ਅਤੇ ਦੂਜੀ ਰੂਮ ਰੈਂਟ ਉਹ ਵੀ ਤੁਹਾਨੂੰ ਦੇਣਾ ਪੈਣਾ, ਕਿਉਂਕਿ ਤਿੰਨ ਤਿੰਨ ਸਾਢੇ ਤਿੰਨ ਸੌ ਯੂਰੋ ਜਾਂ ਢਾਈ ਸੌ ਯੂਰੋ ਜਿਹੜਾ ਕੀ ਹੈਗਾ ਵਾ ਰੂਮ ਰੈਂਟ ਦੇ ਵਿੱਚ ਤੁਹਾਨੂੰ ਇਹ ਖਰਚਾ ਆ ਜਾਣਾ। ਬਾਕੀ ਤੁਸੀਂ ਖਾਣ ਪੀਣ ਦਾ ਖਰਚਾ, ਇਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਵਾ। ਸੋ ਬਾਕੀ ਜਿਹੜਾ ਕੰਮ ਤੋਂ ਵੀ ਤੁਹਾਨੂੰ ਬਹੁਤ ਔਖਾ ਵਾ ਨਾ, ਕੰਮ ਦੇ ਵਿੱਚ ਵੀ ਤੁਹਾਨੂੰ ਔਖਾ ਔਖ ਮਿਲਣੀ ਆ ਪਹਿਲਾਂ ਪਹਿਲਾਂ ਜਿਹੜਾ ਤੁਹਾਨੂੰ ਕੰਮ ਨਹੀਂ ਮਿਲਣਾ, ਇਹ ਸਾਰੀਆਂ ਚੀਜ਼ਾਂ ਹੈਗੀਆਂ।
ਤੇ ਬਾਕੀ ਜਿਹੜੇ ਭੈਣ ਭਰਾ ਜਿੱਦਾਂ ਕਿ ਰੋਮਾਨੀਆ ਜਾਂ Croatia ਦੇ ਵਿੱਚ ਹੈਗੇ ਆ, ਕੰਮ ਕਰਦੇ ਆ, ਠੀਕ ਆ, ਉਹਨਾਂ ਨੂੰ ਕੰਮ ਚੱਲਦਾ ਵਾ, ਉਹ ਉੱਥੇ ਰਹਿਣ, ਵਧੀਆ ਗੱਲ ਆ। ਸਪੇਨ ਦੇ ਵਿੱਚ ਇਸ ਟਾਈਮ ਦਾ ਜਿਹੜੇ ਹਾਲਾਤ ਆ ਉਹ ਬਿਲਕੁਲ ਸਹੀ ਨਹੀਂ ਹੈਗੇ। ਸੋ ਇਹਨਾਂ ਗੱਲਾਂ ਨੂੰ ਖਿਆਲ ਦੇ ਵਿੱਚ ਰੱਖਣਾ ਵਾ। ਤੇ ਜਿਹੜੀ ਮੇਨ ਗੱਲ ਆ ਵੀ ਕੰਮ ਦੀ, ਜੇ ਆਪਾਂ ਦੂਸਰੀ ਕੰਟਰੀ ਤੋਂ ਆਪਣਾ ਕੰਮਕਾਰ ਚੱਲਦਾ ਵਾ, ਫੈਮਲੀਆਂ ਵਾ ਪਿੱਛੇ, ਸਾਰਾ ਕੁਛ ਆ, ਜੇਕਰ ਵਧੀਆ ਚੱਲਦਾ ਵਾ ਤਾਂ ਤੁਹਾਨੂੰ ਉੱਥੇ ਹੀ ਰਹਿਣਾ ਚਾਹੀਦਾ, ਸਪੇਨ 'ਚ ਨਹੀਂ ਆਉਣਾ ਚਾਹੀਦਾ ਇਸ ਟਾਈਮ, ਕਿਉਂਕਿ ਇੱਥੇ ਹੁਣ ਦੇ ਟਾਈਮ ਦੇ ਵਿੱਚ ਜਿਹੜਾ ਸਮਾਂ ਵਾ ਬਹੁਤ ਹੀ ਔਖਾ ਆ ਅਤੇ ਕੰਮ ਨਹੀਂ ਮਿਲਦੇ, ਬੰਦੇ ਬਹੁਤ ਜ਼ਿਆਦਾ ਵਿਹਲੇ ਬੈਠੇ ਆ। ਕਿਉਂਕਿ ਪੁਰਤਗਾਲ ਦੇ ਵਿੱਚੋਂ ਕੋਈ ਕਈ ਭੈਣ ਭਰਾ ਇੱਥੇ ਆ ਗਏ ਆ ਅਤੇ ਹੋਰਾਂ ਕੰਟਰੀਆਂ ਦੇ ਵਿੱਚ ਕਈ ਭੈਣ ਭਰਾ ਜਿਹੜੇ ਆਏ ਆ, ਪਰ ਹੁਣ ਦੇ ਟਾਈਮ ਦੇ ਵਿੱਚ ਉਹ ਵੀ ਆਉਣਾ ਬਹੁਤ ਔਖਾ ਹੋ ਗਿਆ, ਕਿਉਂਕਿ ਬਹੁਤ ਜ਼ਿਆਦਾ ਸਖਤਾਈ ਹੋ ਚੁੱਕੀ ਆ। ਸੋ ਚੈੱਕ ਕਰਦੇ ਆ, ਕਈ ਵਾਰੀ ਤੁਹਾਡੇ ਫਿੰਗਰ ਫੁੰਗਰ ਲੈ ਲੈਂਦੇ ਆ। ਸੋ ਠੀਕ ਹੈ ਜੀ। ਅਤੇ ਬਾਕੀ ਜਿਹੜੀ ਨਵਾਂ ਕਾਨੂੰਨ ਜਿਹੜਾ ਇੱਥੇ ਅਠਾਈਆਂ ਕੰਟਰੀਆਂ ਦੇ ਵਿੱਚ ਹੋਇਆ ਐਂਟਰੀ ਦਾ ਅਤੇ ਐਕਸਿਟ ਦਾ, ਉਹ ਵੀ ਜਿਹੜੀਆਂ ਚੀਜ਼ਾਂ ਹੈਗੀਆਂ ਵਾ ਉਹ ਬਿਲਕੁਲ ਸਹੀ ਆ। ਠੀਕ ਹੈ ਜੀ, ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਪੈਣਾ ਵਾ। ਅਤੇ ਬਾਕੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਬੰਦਾ ਜੇਕਰ ਤੁਸੀਂ ਉੱਥੇ ਕੰਮ ਕਰਦੇ ਆ, ਤੁਹਾਡਾ ਚਾਲੀ ਪੰਤਾਲੀ ਹਜ਼ਾਰ ਰੁਪਈਆ ਬਣਦਾ ਤਾਂ ਉੱਥੇ ਹੀ ਠੀਕ ਆ, ਗਾਂਹ ਨੂੰ ਭੱਜਣ ਦੀ ਜ਼ਰੂਰਤ ਨਹੀਂ, ਕਿਉਂਕਿ ਜਦੋਂ ਤੁਸੀਂ ਇੱਥੇ ਆ ਗਏ ਫਿਰ ਤੁਹਾਨੂੰ ਜ਼ੀਰੋ ਤੋਂ ਸਟਾਰਟ, ਬਾਕੀ ਤੁਹਾਡੇ ਕੋਲ ਖਰਚਾ ਹੋਣਾ ਚਾਹੀਦਾ। ਬਾਕੀ ਟੈਨਸ਼ਨਾਂ ਬਹੁਤ ਵਾਧੂ ਇੱਥੇ ਸਪੇਨ ਦੇ ਵਿੱਚ, ਜਿਹੜੀਆਂ ਜਿਹੜੀਆਂ ਕੰਮ ਦੀ ਘਾਟ ਆ ਅਤੇ ਟੈਨਸ਼ਨ ਦੀ ਟੈਨਸ਼ਨਾਂ ਦੀ ਬਹੁਤ ਜ਼ਿਆਦਾ ਭਰਮਾਰ ਆ ਇੱਥੇ। ਠੀਕ ਹੈ ਜੀ, ਅਤੇ ਇਹ ਚੀਜ਼ਾਂ ਦਾ ਖਿਆਲ ਰੱਖਣਾ ਵਾ। ਭੈਣ ਭਰਾ ਜਿਹੜੇ ਆ ਵੀ ਆਉਣਾ ਚਾਹੁੰਦੇ ਆ ਨਾ, ਕਿ ਮੈਸੇਜ ਕਰਦੇ ਹੁੰਦੇ ਵੀ ਵੀਰੇ ਅਸੀਂ ਸਪੇਨ ਆਉਣਾ, ਵੀ ਕਿੱਦਾਂ ਐਡਜਸਟਮੈਂਟ ਹੋਊ। ਐਡਜਸਟਮੈਂਟ ਹੋਣੀ ਬਹੁਤ ਔਖੀ ਆ ਇਸ ਟਾਈਮ। ਸੋ ਮੈਂ ਕਿਸੇ ਨੂੰ ਨੈਗੇਟਿਵ ਨਹੀਂ ਕਰਦਾ, ਪਰ ਜਿਨ੍ਹਾਂ ਦਾ ਲੱਗਦਾ ਵੀ ਉਹਨਾਂ ਨੂੰ ਸਾਡਾ ਇੱਥੇ ਸਭ ਕੁਛ ਹੈਗਾ, ਠੀਕ ਆ, ਚੱਲ ਜੂਗਾ, ਉਹ ਭੈਣ ਭਰਾ ਜਿੱਦਾਂ ਮਰਜ਼ੀ ਆ ਸਕਦੇ ਆ। ਬਾਕੀ ਜਿਹੜਾ ਉਹ ਦੋ ਸਾਲ ਦੇ ਪੇਪਰਾਂ ਵਾਲੀ ਗੱਲ ਜਿਹੜੀ ਆਪਾਂ ਕਰਦੇ ਸੀ, ਬਾਕੀ ਦੋ ਸਾਲਾਂ ਦੇ ਪੇਪਰਾਂ ਦੀ ਜਿਹੜੀ ਗੱਲ ਕਰਦੇ ਸੀ ਵੀ ਦੋ ਸਾਲ ਦੇ ਪੇਪਰ ਮਿਲਦੇ ਆ ਜਾਂ ਨਹੀਂ, ਬਈ ਜਿਹੜੇ ਮਈ ਤੋਂ ਜਿੱਦਾਂ ਕਿ ਸ਼ੁਰੂ ਹੋਏ ਸੀਗਾ ਇਹ ਜਿਹੜਾ ਕਾਨੂੰਨ ਕਹਿੰਦੇ ਸੀ ਲਾਗੂ ਹੋ ਜਾਣਾ, ਅਤੇ ਬਹੁਤ ਸਾਰੇ ਲੋਕਾਂ ਨੇ ਜਿੱਦਾਂ ਭੈਣ ਭਰਾਵਾਂ ਨੇ ਪੇਪਰ ਜਮ੍ਹਾਂ ਕਰਾਏ ਹੋਏ ਆ, ਜਿਨ੍ਹਾਂ ਨੂੰ ਪੰਜ ਪੰਜ ਛੇ ਛੇ ਮਹੀਨੇ ਹੋ ਗਏ ਆ, ਜਿਨ੍ਹਾਂ ਦਾ ਹਜੇ ਤੱਕ ਕੁਛ ਵੀ ਨਹੀਂ ਪਤਾ ਲੱਗ ਰਿਹਾ, ਕੋਈ ਵੀ ਪੇਪਰ ਮਤਲਬ ਕੋਈ ਪਾਸ ਹੋਣ ਦਾ ਮਤਲਬ ਕੋਈ ਵੀ ਨਹੀਂ ਨਤੀਜਾ ਨਿਕਲਿਆ, ਕਿਸੇ ਦੇ ਕੋਈ ਫਿੰਗਰ ਨਹੀਂ ਹੋਏ, ਕਿਸੇ ਨੂੰ ਕੋਈ ਕਾਰਡ ਨਹੀਂ ਮਿਲਿਆ। ਠੀਕ ਹੈ ਜੀ, ਕੁਛ ਵੀ ਨਹੀਂ ਹੈਗਾ। ਉਹ ਜਿਹੜਾ ਇੱਦਾਂ ਹੀ ਕੰਮ ਜਿਹੜਾ ਨੈੱਟ 'ਤੇ ਚੜ੍ਹਿਆ ਪਿਆ ਵਾ, ਬਸ ਉਹਨੂੰ ਦੇਖੀ ਜਾਂਦੇ ਆ ਭੈਣ ਭਰਾ ਜਿਹੜੇ ਆ ਆਪਣੇ, ਬਸ ਉਹ ਟਾਈਮ ਲੰਘੀ ਜਾਂਦਾ, ਛੇ ਛੇ ਮਹੀਨੇ ਹੋ ਗਏ। ਕਾਫੀ ਜਿਹੜੀ ਚਿੰਤਾ ਦਾ ਵਿਸ਼ਾ ਇਹ ਵੀ। ਅਤੇ ਜਿਨ੍ਹਾਂ ਦਾ ਤਕਰੀਬਨ ਤਿੰਨ ਸਾਲ ਹੋ ਗਿਆ, ਉਹ ਕਹਿੰਦੇ ਵੀ ਆਪਾਂ ਤਿੰਨਾਂ ਸਾਲਾਂ ਲਈ ਜਮ੍ਹਾਂ ਕਰਾ ਦਿੰਦੇ ਹਾਂ, ਕਿਉਂਕਿ ਜੇ ਮੰਨ ਕੇ ਚੱਲੀਏ ਜੀ ਦੋ ਸਾਲ ਦੇ ਜਮ੍ਹਾਂ ਵੀ ਕਰਾਏ ਸੀ, ਦੋ ਸਾਲ ਆਇਆਂ ਨੂੰ ਆਪਾਂ ਨੂੰ ਉੱਪਰ ਹੀ ਟਾਈਮ ਹੋ ਜਾਂਦਾ ਜਦੋਂ ਆਪਾਂ ਪੇਪਰ ਜਮ੍ਹਾਂ ਕਰਾਉਣੇ ਹੁੰਦੇ ਆ। ਅਤੇ ਜੇ ਤਿੰਨ ਸਾਲ ਵੀ ਹੋ ਹੀ ਜਾਂਦੇ ਤਕਰੀਬਨ, ਮੰਨ ਲਓ ਵੀ ਹੁਣ ਜੇ ਛੇ ਛੇ ਮਹੀਨੇ ਹੋ ਗਏ, ਸੱਤ ਸੱਤ ਮਹੀਨੇ ਹੋ ਗਏ, ਤਿੰਨ ਤਿੰਨ ਸਾਲ ਤਾਂ ਉਹਨਾਂ ਨੂੰ ਹੋ ਹੀ ਗਏ ਜਿਹੜੇ ਲਗਾਤਾਰ ਹੀ, ਹੈ ਨਾ। ਇਹ ਵੀ ਚੀਜ਼ਾਂ ਹੈਗੀਆਂ ਵਾ। ਬਾਕੀ ਤਿੰਨਾਂ ਸਾਲਾਂ ਵਾਲਾ ਜਿਹੜਾ ਕਹਿੰਦੇ ਵੀ ਕਾਨੂੰਨ ਵਧੀਆ ਸੀ, ਜਿੱਦਾਂ ਕਿ ਪੁਰਾਣੇ ਬੰਦੇ ਦੱਸਦੇ ਪਏ ਆ ਵੀ ਉਹਦੇ ਵਿੱਚ ਜਿੱਦਾਂ ਦੋਵਾਂ ਤਿੰਨਾਂ ਮਹੀਨਿਆਂ ਬਾਅਦ ਜਿਹੜੇ ਪੇਪਰ ਜਿਹੜੇ ਆਪਣੇ ਪੂਰੇ ਕਲੀਅਰ ਹੋ ਜਾਂਦੇ ਸੀ। ਬਾਕੀ ਬਈ ਹੋਰ ਗੱਲ ਜਿਹੜੀ ਜਿੱਦਾਂ ਕਿ ਮੈਂ ਦੱਸਿਆ ਵੀ ਭੈਣ ਭਰਾ ਜੀ ਕਰੋ ਜਿਹੜੇ ਇੱਥੇ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਬਾਅਦ 'ਚ ਜਿਹੜਾ ਕੰਟਰਾਤੋ ਲੈਣਾ, ਜਿਹੜਾ ਕੰਟਰੈਕਟ ਲੈਣਾ ਵਾ ਪੇਪਰ ਬਣਾਉਣ ਵਾਸਤੇ, ਉਹ ਵੀ ਦਸ ਹਜ਼ਾਰ ਯੂਰੋ ਤੁਹਾਡੇ ਕੋਲ ਹੋਣਾ ਚਾਹੀਦਾ ਕੋਲ ਜਦੋਂ ਤੁਸੀਂ ਉਹ ਲੈਣਾ ਵਾ। ਇਹ ਵੀ ਜਿਹੜੇ ਹਾਈ ਲੈਵਲ 'ਤੇ ਰੇਟ ਜਿਹੜੇ ਬੰਦਿਆਂ ਨੇ ਇੱਥੇ ਚੱਕੇ ਹੋਏ ਆ, ਜਿਨ੍ਹਾਂ ਤੋਂ ਵੀ ਤੁਸੀਂ ਕੰਤਰਾਤੋ ਲੈਣਾ ਵਾ। ਇਹ ਚੀਜ਼ਾਂ ਹੈਗੀਆਂ, ਭੈਣ ਭਰਾ ਜਿਹੜੇ ਵੀ ਆਉਣਾ ਚਾਹੁੰਦੇ ਆ ਸੋਚ ਸਮਝ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਫੇਰ ਹੀ ਸਪੇਨ ਦੇ ਵਿੱਚ ਐਂਟਰੀ ਕਰਿਓ। ਸੋ ਧੰਨਵਾਦ, ਰੱਬ ਰਾਖਾ।